ਸਤਿ ਸ਼੍ਰੀ ਅਕਾਲ ਤੁਹਾਡਾ ਜੀ ਨਵੇਂ ਬਲੌਗ ਚ ਆਸ ਕਰਦਾ ਹਾਂ ਤੁਸੀਂ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਵਧੀਆ ਠੀਕ ਠਾਕ ਹਾਂ ਸਾਰੇ ਜੀ ਕੰਮ ਚੋਰਾ ਤੇ ਆ। ਕੱਲ ਤੁਹਾਨੂੰ ਪਤਾ ਆਪਣਾ ਥੋੜਾ ਨੁਕਸਾਨ ਹੋ ਗਿਆ ਜੀ ਨਾ ਬੈਰਿੰਗ ਦਾ। ਆਵਾਜ਼ ਕਰਦਾ ਸੀਗਾ ਤੇ ਪਾਈ ਬਦਲਤਾ ਆਪਾਂ। ਅੱਜ ਮਸ਼ੀਨ ਆਪਣੀ ਸੱਟਾ ਚੱਬੀ ਦਾ ਕੰਮ ਵਧੀਆ ਬੰਦ ਕਰ ਪਾ। ਉਹ ਆ ਗਿਆ ਪੰਗੂ ਕੋ ਲੈ ਕੇ ਆਇਆ ਲੱਗਦਾ। ਕੀ ਲੈ ਆ ਪੰਗੂ? ਹਾਂ? ਛੋਟਾ ਢੰਡਾ ਲੈ ਕੇ ਆ। ਹਾਂ। ਗੱਲ ਪਾਏਗਾ। ਦੇ ਟੈਂਕਰ ਦੇ ਬਹੁਤ ਔਖਾ ਮੌਸਮ ਸਾਤ ਦੇ ਵੇਲੇ ਫੇਰ ਵਿਚ ਹਰੇ ਆ ਆ ਭਾਂਡੇ ਲੈ ਜੀ ਨਾਲ ਹੀ ਝੋਕ ਲੈ ਭਰਾਵਾ ਜੱਲਾ ਕਰਦੇ ਆ ਨਾ ਆ ਜਨਾ ਸ਼ਰਾਕਾ ਪੂਰਾ ਹੀ ਹੋ ਗਿਆ ਲੈ ਨੌਕ ਤੇ ਆਉਣਗਾ ਹੀ ਪੜਾਣਾ ਵਿਚ ਹਰੇ ਯਾਰ ਮੌਣੇ ਕੀ ਪ੍ਰਸੀਜ ਜਿੰਨਾ ਹੈ ਹਾਈ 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 ਕਿਹੜੇ ਜੜੀ ਉਂਗੀਆਂ ਮੈਂ ਫੜਦੇ ਨਹੀਂ ਆ ਲੋੜੇ ਨੂੰ ਤਿਆਰ ਕਰ ਕਣਕ ਯਾਰ ਤਨਾ ਨਾੜ ਵੇ ਉਹ ਹੁਣ ਹਰੇ ਵਜਦੀ ਦੀ ਆ ਕੀ ਕਰੂ ਬੰਦਾ ਵੇ ਲੋ ਆ ਚੀਜ਼ਾਂ ਬੱਚ ਬਣਾਉਣੇ ਸੀ ਇਹਨਾਂ ਦੇ ਇਹ ਕੋਲ ਨਹੀਂ ਹਾਲ ਸਾਨੂੰ ਸਾਰੇ ਸਾਰੇ ਹੀ ਆ ਜੇ ਟੱਕਰਦੇ ਆ ਗਾਲਾਂ ਦੇ ਝੋਨਿਆਂ ਵਿੱਚ ਉਹੇ ਹੁਣ ਕੱਟਦੇ ਖੜੇ ਕੜੀਆਂ ਬਾਵਾਆਂ ਲੱਖਾਂ ਜਾਂ ਛਲਾਕਾਂ ਜਾਂ ਦੇਖੋ ਕੀ ਬੰਦਾ ਹੋ ਗਿਆ ਫੇਰ ਭਾਈ ਨੁਕਸਾਨ ਹੈ ਦਪਟਾ ਗਿਆ ਯਾਰ ਫੇਰ ਸੱਲ ਵਾਲੀ ਹੋ ਗਈ ਨਾ ਕਣਕਾਂ ਆਪੇ ਦਿਖਾ ਸੀਗਾ ਔਖੇ ਬੰਦਰ ਮੇਂ ਰੋਪਣਾ ਸਾਡੇ ਮੰਨਿਆ ਇਹ ਗੁਰਦੇਵ ਨੇ ਕਾਰਾਂ ਕਰ ਦਿੱਤੀ ਇਹ ਬੇਚੇ ਸੀ ਕਿ ਆਸਾਂ ਦੇ ਮੀਟਰ ਰੱਖਦੇ ਵੀ ਕੰਮ ਮਿਲੂਗਾ ਤੁਹਾਨੂੰ ਖਲਾਰ ਕੇ ਫਟਪੜੀ ਦੀ ਪੱਟਾ ਆ ਜਾਂਦਾ ਯਾਰ ਕੋਈ ਕਾਰਨ ਦੱਸੋ ਯਾਰ ਕਿਵੇਂ ਸੈੱਟ ਹੋ ਗਿਆ ਪਤਾ ਨਹੀਂ ਅਰਦਾਸ ਹੀ ਗਲਤ ਕਰਾਤੀ ਗੁਰਦੇਵ ਨੇ ਯਾਰ ਕੀ ਤੇ ਸਾਲਾ ਫੇਰ ਨਵਾਂ ਪੱਟਾ ਆ ਗਿਆ ਕੀ ਕਰੂ ਬੰਦਾ ਗੁਰਦੇਵ ਕਰਮ ਤੇ ਠੰਡੇ ਆ ਨਾ ਉਹ ਕੰਮ ਹੋ ਰਿਹਾ ਜਿਹੜਾ ਕਿ ਕਿਤੇ ਹੋਈ ਨਹੀਂ ਸਾਡੇ ਨਾਲ ਲਾਂਗਾ ਟੀੜਾ ਹੋ ਗਿਆ ਨਹੀਂ ਲਾਂਗਾ ਨਹੀਂ ਟੀੜਾ ਤੇਰੇ ਕਰਮ ਠੰਡਿਆ ਚੱਕ ਫਿਰ ਹੈ ਚੱਲ ਸਾ ਚੱਲ ਗਏ ਚੱਲ ਫਿਰ ਬ੍ਰੈਂਡ ਕਰ ਲੈਣਾ ਉਹ ਤੇ ਘਰੀ ਸਾਡੇ ਆਪਣਾ ਗਾਇਸ ਪਟਿਆ ਤੇ ਆਪਾਂ ਹਾਂਚਦੇ ਸਮਾਰ ਬਲਡ ਤੋਂ ਟਿੱਕਾ ਨਹੀਂ ਆ ਵੀ ਭਾਵੇਂ ਚੱਕਾ ਕੇ ਲਿਆਉਣੀ ਜਨਾ ਆਉਂ ਰਹੇ ਹਾਂ ਸਰ ਹੈ ਕੋਸ਼ਿਸ਼ ਨਹੀਂ ਕਰ ਜਾਂਦਾ ਮਹਾਸਵਾਜ ਆਉਣ ਲੱਗਾ ਇੱਥੇ ਆ ਕੇ ਹਨਾ ਹੋਰ ਟਾਂਗ ਵੀ ਸੁੱਕਾ ਹੁਣ ਮਿਲਿਆ ਤੜਕੇ ਦਾ ਓਖੇ ਹੋਏ ਪਏ ਆਹ ਟਾਂਗ ਇਹ ਮੇਰਾ ਫਿਰ 20 ਮਿੰਟ ਹੈ ਭਾਰਤੀ ਨਾ 9:30 ਟਾਈਮ ਹੋਇਆ ਵਾ ਬੋ ਫੋਨ ਲਾ ਤੇ ਆਇਆ ਦੂਜੇ ਚ ਆਉਂਦਾ ਫੇਰ ਵੀ ਵਗਦਾ ਕਿੰਨੇ ਵੇ ਚਲੋਣੀਆਂ ਹੋਂ ਯਾਰ ਚੱਲਦੀਏ ਜਲਾ ਲਾਂਗੇ ਡਰਾਈਵਰ ਵਾਲੇ ਛੱਟਾ ਚ ਨਾ ਡਰਾਈਵਰ ਕਾ ਤੇ ਤੁਰੇ ਜਾਓ ਹੈ ਉਹ ਤਾਂ ਰਾਤ ਲਾ ਲਓ ਭਾਵੇਂ ਮਗਾਣਾ ਚੱਕ ਦੇ ਚੌਕਾ ਕੋਲੇ ਹਰਾ ਲਾ ਦੇ ਮੈਂ ਤਾਂ ਬੜਾ ਤੇਰ ਦੇ ਗਿਆ ਹੋਰ ਮਗਾਣਾ ਕਰ ਵਾ ਆਏ ਕਰਾਂਗੇ ਚਰਨਾ ਅੱਜ ਤੂੰ ਉੱਠ ਜੀ ਕਿ ਮੈਂ ਉੱਠ ਜੂ ਤੇ ਮਾਦੀ ਕਰਨੀ ਇੱਕੇ ਨਾਲ ਤੇ ਅਕ ਸੰਜਿਆ ਜਵਾਲੂਗਾ ਲੋਕਾਂ ਲਈ ਨਹੀਂ ਕੰਮ ਕਰ ਵਾਲਾ ਹੁਣ ਕੋਣ ਲਾਤੇ ਯਾਰ ਬਾਈ ਬੰਦੇ ਨੂੰ ਚਾਲ ਹੁਣ ਮੈਂ ਲਾਤੇ ਦੋ ਤਾਂ ਨਹੀਂ ਲਾਤੇ ਖੜੇ ਆ पाले नवर कढ़ा माण्हू मोकिला